P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ, ਯਾਨੀ ਕਿ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਹੁੰਦੀ, ਤੁਹਾਨੂੰ ਇਸ ਚੈਨਲ ਦੇ ਉੱਪਰ ਅਸੀਂ ਦਿੰਦੇ ਰਹਿੰਦੇ ਹਾਂ। ਤਾਂ ਅੱਜ ਵੀ ਇੱਕ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਹ ਜਾਣਕਾਰੀ ਕੀ ਹੈ, ਤੁਹਾਡੇ ਨਾਲ ਅੱਗੇ ਸਾਰਾ ਜਿਹੜਾ ਡਿਸਕਸ ਕਰਦੇ ਹਾਂ। ਯਾਨੀ ਜਿਵੇਂ ਤੁਸੀਂ ਉਹਦੇ ਉੱਪਰ ਦੇਖ ਵੀ ਲਿਆ ਥੰਬਨੇਲ ਦੇ ਉੱਪਰ, ਔਰ ਤੁਸੀਂ ਸਲਾਈਡ ਦੇ ਉੱਪਰ ਵੀ ਦੇਖ ਰਹੇ ਹੋ ਕਿ P S TET ਦੋ ਹਜ਼ਾਰ ਤੇਈ ਪੇਪਰ ਦੋ ਵਾਲਿਆਂ ਲਈ ਵੱਡੀ ਖੁਸ਼ਖਬਰੀ, ਕਿੰਨਾਂ ਨੂੰ ਮਿਲੇਗਾ, ਕਿੰਨਾਂ ਨੂੰ ਮਿਲੇਗੀ ਨੰਬਰਾਂ ਦੀ ਗਰੇਸ। ਯਾਨੀ ਕਿ ਚਲੋ ਥੋੜੀ ਮਿਸਟੇਕ ਹੈ ਸਲਾਈਡ ਦੇ ਵਿੱਚ। ਜਿਹੜਾ ਤੁਸੀਂ ਨੈਕਸਟ ਸਲਾਈਡ ਦੇ ਵਿੱਚ ਦੇਖ ਰਹੇ ਹੋ, ਜੋ ਪਿੱਛੇ ਪੇਪਰ ਬਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਹੋਇਆ ਸੀ, ਪੇਪਰ ਇੱਕ ਔਰ ਪੇਪਰ ਦੋ, ਉਸ ਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਵਿੱਚ ਪੇਪਰ ਦੋ ਦੇ ਵਿੱਚ, ਯਾਨੀ ਕਿ ਐਸ ਐਸ ਟੀ ਸਬਜੈਕਟ ਦੇ ਵਿੱਚ ਕਿ ਜਿਹੜੇ ਕੁਐਸਚਨ ਹਾਈਲਾਈਟ ਕੀਤੇ ਹੋਏ ਸੀ ਔਰ ਪੇਪਰ ਦੋ ਕੈਂਸਲ ਹੋ ਕੇ ਦੁਬਾਰਾ ਹੋਇਆ ਸੀਗਾ। ਤਾਂ ਉਸ ਤੋਂ ਬਾਅਦ ਉਸ ਦੇ ਵਿੱਚ ਪੇਪਰ ਹੋਣ ਤੋਂ ਬਾਅਦ ਉਸ ਦੇ ਵਿੱਚ ਕਾਫੀ ਜਿਹੜੇ ਕੁਐਸਚਨ ਸੀਗੇ, ਉਹਨਾਂ ਦੇ ਆਨਸਰ ਗਲਤ ਟਿਕ ਕਰੇ ਹੋਏ ਸੀ। ਤਾਂ ਜਿਨ੍ਹਾਂ ਨੂੰ ਦੇਖਦੇ ਹੋਏ ਕੁਝ ਸਾਥੀ ਅੱਗੇ ਆਏ ਨੇ, ਉਹਨਾਂ ਨੇ ਜਿਹੜਾ ਇੱਕ ਕੇਸ ਫਾਈਲ ਕੀਤਾ ਹੋਇਆ ਪੰਜਾਬ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਤਾਂ ਉਸ ਦੀ ਜਿਹੜੀ ਹੀਅਰਿੰਗ ਹੈ, ਉਹ ਚਾਰ ਮਾਰਚ ਨੂੰ ਹੈ। ਯਾਨੀ ਕਿ ਜਿਨ੍ਹਾਂ ਨੇ ਬਾਰਾਂ ਜਿਹੜਾ ਦੋ ਹਜ਼ਾਰ ਤੇਈ ਵਾਲਾ ਪੀ ਐਸ ਟੈਟ ਪੇਪਰ ਦਿੱਤਾ ਹੋਇਆ, ਤਾਂ ਜਿਹੜਾ ਉਹ ਕੈਂਸਲ ਹੋ ਕੇ ਬਾਰਾਂ ਮਾਰਚ ਵਾਲਾ, ਉਸ ਤੋਂ ਬਾਅਦ ਦੁਬਾਰਾ ਉਹ ਪੇਪਰ ਹੋਇਆ ਸੀ, ਤਾਂ ਉਸ ਦੇ ਵਿੱਚ ਜਿਹੜੇ ਕੁਐਸਚਨਾਂ ਦੇ ਆਨਸਰ ਜਿਹੜੇ ਸੀਗੇ, ਉਹ ਗਲਤ ਦਿੱਤੇ ਹੋਏ ਸੀ। ਉਸ ਦਾ ਇੱਕ ਕੇਸ ਚੱਲ ਰਿਹਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ, ਜਿਹਦੀ ਹੀਅਰਿੰਗ ਚਾਰ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਪੀ ਐਸ ਟੈਟ ਦੋ ਹਜ਼ਾਰ ਤੇਈ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜਾ ਪੇਪਰ ਦੇ ਤੁਹਾਨੂੰ ਜਿਸ ਦੇ ਬਾਰੇ ਤੁਹਾਨੂੰ ਦੱਸ ਰਹੇ ਹਾਂ। ਤਾਂ ਆਲਰੇਡੀ ਤੁਹਾਡੇ ਸਕਰੀਨ ਦੇ ਉੱਪਰ ਤੁਹਾਨੂੰ ਜਾਣਕਾਰੀ ਸਾਰੀ ਸਾਂਝੀ ਕੀਤੀ ਹੋਈ ਹੈ ਕਿ ਕਿੰਨਾ ਕੋਲ ਕੇਸ ਹੈ, ਔਰ ਜਿਹੜੇ ਵੀ ਸਾਥੀਆਂ ਦਾ ਉਹ ਪੇਪਰ ਦੋ ਹਜ਼ਾਰ ਤੇਈ ਵਾਲਾ ਇੱਕ ਜਾਂ ਦੋ ਨੰਬਰਾਂ ਤੋਂ ਰਹਿੰਦਾ ਹੈ ਜਾਂ ਉਹਨਾਂ ਨੂੰ ਗ੍ਰੇਸ ਮਾਰਕਸ ਦੇ ਨਾਲ ਹੱਲ ਹੁੰਦਾ ਉਹਨਾਂ ਦਾ, ਜਿਨ੍ਹਾਂ ਦਾ ਹੁਣ ਵੀ ਜਿਹੜਾ ਪੀ ਐਸ ਟੈਟ ਦੋ ਹਜ਼ਾਰ ਚੌਵੀ ਹੈ ਉਹ ਕਲੀਅਰ ਨਹੀਂ ਹੋਇਆ, ਤਾਂ ਉਹ ਆਪਦੇ ਆਪਦੇ ਸਾਥੀ ਜਿਹੜੇ ਮੈਂ ਨੀਚੇ ਇਹਨਾਂ ਦਾ ਲਿੰਕ ਦੇ ਰਿਹਾ, WhatsApp group ਦਾ ਲਿੰਕ, ਉਹ ਇਹਨਾਂ ਨਾਲ ਜੁੜ ਜਾਓ। ਤੇ ਜੋ ਵੀ ਇਹਨਾਂ ਦੀ ਮੰਗ ਹੈ, ਯਾਨੀ ਕਿ ਜਿੰਨੇ ਸਾਰੇ ਇਕੱਠੇ ਹੋ ਕੇ ਜੋ ਵੀ ਤੁਹਾਨੂੰ ਫੰਡ ਆਉਂਦਾ ਜਾਂ ਕੁਝ ਵੀ ਹੁੰਦਾ, ਕਿਉਂਕਿ ਕੇਸ ਲੜਨ ਦੇ ਲਈ ਕਾਫੀ ਜਿਹੜਾ ਵੱਡਾ ਫੰਡ ਜਾਂ ਰਿਟ ਦੀ ਜਿਹੜੀ ਰਿਟ ਪਾਉਣ ਦੇ ਲਈ ਜ਼ਰੂਰਤ ਹੁੰਦੀ ਹੈ, ਉਹ ਰਿਟ ਪਾਈ ਹੋਈ ਆਲਰੇਡੀ। ਤੁਸੀਂ ਇਸ ਦਾ ਜਿਹੜਾ ਲਾਭ ਲੈਣ ਲਈ, ਇੱਕ ਆਪਦੇ ਨੰਬਰ ਨੂੰ ਵਧਾਉਣ ਦੇ ਲਈ, ਪੀ ਐਸ ਟੈਟ ਕਲੀਅਰ ਕਰਵਾਉਣ ਦੇ ਲਈ ਸਾਰਿਆਂ ਨੂੰ ਬੇਨਤੀ ਕਿ ਇਹਨਾਂ ਦਾ ਸਾਥ ਦਿਓ। ਅਗਰ ਤੁਸੀਂ ਸਾਥ ਦਿਓਗੇ ਤਾਂ ਇੱਕ ਸੌ ਇੱਕ ਪਰਸੈਂਟ ਤੁਹਾਡੀ ਜਿੱਤ ਪੱਕੀ ਹੈ ਔਰ ਤੁਸੀਂ ਤੁਹਾਡਾ ਪੀ ਐਸ ਟੈਟ ਇੱਕ ਸੌ ਇੱਕ ਪਰਸੈਂਟ ਕਲੀਅਰ ਹੋਏਗਾ, ਇਸ ਚੀਜ਼ ਦੀ ਗਰੰਟੀ ਹੈ। ਕਿਉਂਕਿ ਕਾਫੀ ਤੁਸੀਂ ਪਿੱਛੇ ਵੀ ਦੇਖਿਆ, ਤੁਹਾਡੇ ਪਿੱਛੇ ਦੋ ਹਜ਼ਾਰ ਇੱਕੀ ਵਾਲਾ ਜਿਹੜਾ ਆਪਣਾ ਪਿੱਛੇ ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ ਵਾਲਾ ਜਿਸਦਾ ਰਿਪੀਟ ਹੋ ਕੇ ਜਿਹੜਾ ਸਾਰਾ ਰਿਜ਼ਲਟ ਡਿਪਾਰਟਮੈਂਟ ਨੂੰ ਦੁਬਾਰਾ ਦੇਣਾ ਪਿਆ, ਤਾਂ ਇਹ ਤੁਹਾਨੂੰ ਇਸ ਦੇ ਵਿੱਚ ਵੀ ਤੁਹਾਨੂੰ ਕੁਛ ਨਾ ਕੁਛ ਲਾਭ ਮਿਲ ਸਕਦਾ ਹੈ। ਅਗਰ ਤੁਹਾਡਾ ਪੇਪਰ ਇਸ ਵਾਰ ਕਲੀਅਰ ਨਹੀਂ ਵੀ ਹੋ ਰਿਹਾ ਜਾਂ ਪਿੱਛੇ ਕਲੀਅਰ ਤੁਹਾਡਾ ਤੁਹਾਨੂੰ ਇੱਕ ਗੋਲਡਨ ਚਾਂਸ ਮਿਲ ਜਾਏਗਾ ਕਿ ਤੁਹਾਡੇ ਦੋ ਦੋ ਪੀ ਐਸ ਟੈਟ ਜੇ ਇਸ ਵਾਲਾ ਕਲੀਅਰ ਹੈ ਤਾਂ ਉਹ ਵੀ ਉਸ ਦੇ ਲਈ ਵੀ ਐਫਰਟਸ ਕਰੋ, ਤੁਹਾਡੇ ਦੋ ਦੋ ਪੀ ਐਸ ਟੈਟ ਕਲੀਅਰ ਹੋ ਜਾਣਗੇ। ਵੈਸੇ ਤਾਂ ਇੱਕ ਪੀ ਐਸ ਟੈਟ ਲਾਈਫ ਟਾਈਮ ਲਈ ਵੈਲਿਡ ਹੈ, ਬਟ ਫਿਰ ਵੀ ਤੁਹਾਡੇ ਵਾਸਤੇ ਗੋਲਡਨ ਓਪਰਚੁਨਿਟੀ ਹੈ। ਸਾਡਾ ਫਰਜ਼ ਸੀ ਤੁਹਾਡੇ ਤੱਕ ਉਸ ਚੀਜ਼ ਨੂੰ ਜਿਹੜਾ ਸਾਂਝਾ ਕਰਨਾ। ਤੁਸੀਂ ਕਿ ਜਿਹੜਾ ਕੇਸ ਨੰਬਰ ਆ ਉਹ ਵੀ ਨੋਟ ਕਰ ਸਕਦੇ ਹੋ, ਤਾਂ ਤੁਸੀਂ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਿਓ। ਮੈਂ ਉਹਨਾਂ ਦਾ ਜਿਹੜਾ ਗਰੁੱਪ WhatsApp group ਦਾ ਲਿੰਕ ਆ ਉਹ ਨੀਚੇ ਪਿਨ ਕਰ ਰਿਹਾ, ਤੁਸੀਂ ਇਹਨਾਂ ਨਾਲ ਜੁੜੋ ਔਰ ਜੋ ਵੀ ਤੁਹਾਡੇ ਤੋਂ ਹੈਲਪ ਮੰਗਦੇ ਤੁਸੀਂ ਜ਼ਰੂਰ ਕਰੋ, ਤਾਂ ਕਿ ਤੁਹਾਡਾ ਇਸ ਸਬੰਧ ਦੇ ਵਿੱਚ ਹੈਲਪ ਹੋ ਸਕੇ ਔਰ ਤੁਹਾਨੂੰ ਜਲਦੀ ਤੋਂ ਜਲਦੀ ਜਿਹੜੀ ਤੁਹਾਨੂੰ ਗ੍ਰੇਸ ਮਾਰਕਸ ਹੈ ਉਹ ਤੁਹਾਨੂੰ ਮਿਲ ਸਕੇ। ਤਾਂ ਸਾਡਾ ਫਰਜ਼ ਹੈ ਤੁਹਾਡੇ ਤੱਕ ਹਰ ਇੱਕੋ ਚੀਜ਼ ਨੂੰ ਜਾਣਕਾਰੀ ਸਾਂਝਾ ਕਰਦਾ। ਅੱਗੇ ਵੀ ਕੋਈ ਜਦੋਂ ਨਿਊ ਅਪਡੇਟ ਹੋਏਗੀ ਤੁਹਾਡੇ ਕੋਲ, ਤੁਹਾਡੇ ਲਈ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਜੋ ਵੀ ਉਹਦੇ ਲਈ ਐਫਰਟਸ ਹੋਣਗੇ, ਜੋ ਵੀ ਸਾਡੇ ਸੋਰਸ ਹੋਣਗੇ, ਅਸੀਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।